ਇਹਨਾਂ ਦੇ ਹੀ ਬੱਚੇ ਸਾਡੇ ਬਾਰਡਰਾਂ ਦੇ ਉੱਤੇ ਸ਼ਹਾਦਤ ਦਿੰਦੇ ਆ। ਚੀਨ ਨਾਲ, ਪਾਕਿਸਤਾਨ ਨਾਲ ਕੌਣ ਲੜਦਾ? ਕਿਸੇ BJP ਦੁਕਾਨਦਾਰ ਦਾ ਬੰਦਾ ਦੇਖਿਆ? ਇਦਾਂ ਹੀ ਆਪਾਂ ਅੰਗਰੇਜ਼ਾਂ ਨੂੰ ਕਹਿੰਦੇ ਸੀ ਜੀ ਸਾਡੇ ਨਾਲ ਬੜਾ ਧੱਕਾ ਕਰਦੇ ਆ, ਇਦਾਂ ਹੀ ਕਿਸੇ ਵੇਲੇ ਮੁਗਲਾਂ ਦੇ ਨਾਲ ਕਹਿੰਦੇ ਸਾਡੇ ਨਾਲ ਜੀ ਜ਼ੁਲਮ ਅਨਿਆਏ ਕਰਦੇ ਨੇ। ਹੁਣ ਕੀ ਹੋ ਰਿਹਾ ਸਾਡੇ ਨਾਲ? ਜਦੋਂ ਸਾਡਾ ਪੰਜਾਬ ਚੋਂ ਅਨਾਜ ਜਾਣਾ ਵਾ, ਫੇਰ ਬਾਰਡਰ ਬੜੇ ਸੋਹਣੇ ਖੁੱਲੇ ਨੇ, ਤੇ ਜਦੋਂ ਅੱਜ ਅਸੀਂ ਜਾਣਾ ਵਾ, ਉਦੋਂ ਬਾਰਡਰ ਜਿਹੜੇ ਉਹ ਸੀਲ ਕਰ ਦਿੱਤੇ ਨੇ। ਆਪਣੇ ਦੇਸ਼ ਦੇ ਲੋਕਾਂ ਦੇ ਉੱਤੇ ਇਦਾਂ ਦੇ ਡਰਾਉਣੇ ਹਥਿਆਰ ਖੜੇ ਕਰਕੇ ਫੌਜਾਂ ਤੇ ਪੈਰਾਮਿਲਟਰੀ ਫੋਰਸਸ ਨੂੰ ਉੱਥੇ ਤਾਇਨਾਤ ਕਰਨਾ, ਇਹਦੇ ਨਾਲੋਂ ਜ਼ਿਆਦਾ ਮਾੜੀ ਗੱਲ ਇਹਨਾਂ ਵਾਸਤੇ ਨਹੀਂ ਹੋ ਸਕਦੀ। ਪੰਜਾਬ 'ਚ ਜੇ ਅੱਜ ਐਜੀਟੇਸ਼ਨ ਸ਼ੁਰੂ ਹੋ ਰਹੀ, ਉਹ ਸਾਰੇ ਦੇਸ਼ ਦੇ ਕਿਸਾਨਾਂ ਲਈ ਲੜਾਈ ਲੜ ਰਹੇ, ਆਪਣੀ ਨਹੀਂ ਲੜ ਰਹੇ। ਸਰਬੱਤ ਦੇ ਭਲੇ ਦੀ ਗੱਲ ਹੋ ਰਹੀ ਆ, ਮਨੁੱਖਤਾ ਦੇ ਭਲੇ ਦੀ ਗੱਲ ਹੋ ਰਹੀ ਆ। ਜਿਹੜਾ ਰਾਮ ਜੀ, ਭਗਵਾਨ ਰਾਮ ਦਾ ਫਲਸਫਾ, ਉਹ ਅਸਲ ਇਹ ਲੈ ਕੇ ਆਏ ਨੇ।
ਤਾਂ ਸੁਖਪਾਲ ਸਿੰਘ ਖਹਿਰਾ ਵੀ ਕਿਸਾਨਾਂ ਦੀ ਹਮਾਇਤ ਕਰਨ ਦੇ ਲਈ ਸ਼ੰਭੂ ਬੈਰੀਅਰ ਦੇ ਉੱਤੇ ਪਹੁੰਚ ਚੁੱਕੇ ਨੇ। ਵੱਡੇ ਕਿਸਾਨ ਲੀਡਰ ਨੇ ਤੇ ਉਹ ਅਕਸਰ ਜਿਹੜੇ ਕਿਸਾਨਾਂ ਦੇ ਲਈ, ਜੇਕਰ ਕਾਂਗਰਸ ਦੀ ਗੱਲ ਕੀਤੀ ਜਾਵੇ ਤਾਂ ਕਾਂਗਰਸ ਦੇ ਵਿੱਚ ਵੀ ਉਹਨਾਂ ਨੂੰ ਵੱਡਾ ਅਹੁਦਾ ਮਿਲਿਆ ਹੋਇਆ ਹੈਗਾ। ਤਾਂ ਸੁਖਪਾਲ ਸਿੰਘ ਖਹਿਰਾ ਸਾਹਿਬ, ਤੁਸੀਂ ਅੱਜ ਕਿਸਾਨਾਂ ਦੀ ਹਮਾਇਤ ਕਰਨ ਦੇ ਲਈ ਖੁਦ ਪਹੁੰਚੇ ਹੋ। ਹਾਲਾਂਕਿ ਜਿਹੜੇ ਕਿਸਾਨ ਇਹ ਗੱਲ ਕਹਿੰਦੇ ਨੇ ਕਿ ਸਾਡਾ ਕੋਈ ਵੀ ਰਾਜਨੀਤਿਕ ਲੀਡਰਾਂ ਦੇ ਨਾਲ ਕੁਝ ਨਹੀਂ ਹੈਗਾ ਤੇ ਸਟੇਜ ਤੋਂ ਵੀ ਬੋਲਣ ਨਹੀਂ ਦਿੰਦੇ।
ਕੋਈ ਗੱਲ ਨਹੀਂ, ਅਸੀਂ ਸਟੇਜ ਤੋਂ ਬੋਲਣਾ ਵੀ ਨਹੀਂਗਾ। ਅਸੀਂ ਕਿਸੇ ਤਰ੍ਹਾਂ ਦੀ ਕੋਈ ਇਹਨਾਂ ਦੇ ਕੰਮ ਵਿੱਚ ਖਲਲ ਨਹੀਂ ਪਾਉਣਾ। ਅਸੀਂ ਇਹਨਾਂ ਦੇ ਨਾਲ ਆ, ਪਿੱਛੇ ਰਵਾਂਗੇ, ਜਿੱਥੇ ਤੱਕ ਜਾ ਸਕਦੇ ਜਾਵਾਂਗੇ, ਜਿੰਨੇ ਜੋਗੇ ਹੈਗੇ ਯੋਗਦਾਨ ਪਾਵਾਂਗੇ, ਕਿਉਂਕਿ ਇਹ ਸਰਬੱਤ ਦੇ ਭਲੇ ਦੀ ਗੱਲ ਹੋ ਰਹੀ ਆ, ਮਨੁੱਖਤਾ ਦੇ ਭਲੇ ਦੀ ਗੱਲ ਹੋ ਰਹੀ ਆ। ਜਿਹੜਾ ਰਾਮ ਜੀ, ਭਗਵਾਨ ਰਾਮ ਦਾ ਫਲਸਫਾ, ਉਹ ਅਸਲ ਇਹ ਲੈ ਕੇ ਆਏ ਨੇ। ਉਹ ਨਹੀਂ ਜਿਹੜਾ ਉੱਥੇ ਬਣਾਇਆ ਗਿਆ, ਉਹ ਫਲਸਫਾ ਵੋਟਾਂ ਦੀ ਖਾਤਰ ਆ, ਇਹ ਫਲਸਫਾ ਮਨੁੱਖਤਾ ਦੀ ਖਾਤਰ ਆ। ਔਰ ਸਾਰੀਆਂ ਗੱਲਾਂ ਇਹਨਾਂ ਦੀਆਂ ਬੜੀਆਂ ਜਾਇਜ਼ ਆ, ਕਿਸੇ ਦੀ ਕੋਈ ਪਰਸਨਲ ਮੰਗ ਨਹੀਂ ਗੀ ਜੋ ਕੁਛ ਇਹ ਕਰ ਰਹੇ ਨੇ। ਔਰ ਪੰਜਾਬ 'ਚ ਜੇ ਅੱਜ ਐਜੀਟੇਸ਼ਨ ਸ਼ੁਰੂ ਹੋ ਰਹੀ, ਉਹ ਸਾਰੇ ਦੇਸ਼ ਦੇ ਕਿਸਾਨਾਂ ਲਈ ਲੜਾਈ ਲੜ ਰਹੇ, ਆਪਣੀ ਨਹੀਂ ਲੜ ਰਹੇ, ਉਹਨਾਂ ਦੇ ਢਿੱਡ ਭਰਨ ਵਾਸਤੇ ਵੀ ਲੜ ਰਹੇ ਨੇ। ਔਰ ਇਹਨਾਂ ਦੀਆਂ ਮੰਗਾਂ ਬਹੁਤ। ਔਰ ਦੂਜੀ ਗੱਲ ਕਿ ਇਹਨਾਂ ਦੇ ਹੀ ਬੱਚੇ ਸਾਡੇ ਬਾਰਡਰਾਂ ਦੇ ਉੱਤੇ ਸ਼ਹਾਦਤ ਦਿੰਦੇ ਆ। ਜਦੋਂ ਲੋੜ ਪੈਂਦੀ ਚੀਨ ਨਾਲ, ਪਾਕਿਸਤਾਨ ਨਾਲ ਕੌਣ ਲੜਦਾ? ਕਿਸੇ BJP ਦੁਕਾਨਦਾਰ ਦਾ ਬੰਦਾ ਦੇਖਿਆ ਪੁੱਤ?
ਖਹਿਰਾ ਸਾਹਿਬ, ਮਾਫ ਕਰਨਾ, ਇੱਥੇ ਟੋਕਣਾ ਚਾਹਾਂਗਾ, ਪਰ ਜੇ ਅਸੀਂ ਆਹ ਬਾਰਡਰ ਦੇਖਿਆ ਜਾਵੇ, ਬਾਰਡਰ ਨੂੰ ਵੀ ਅੱਜ ਭਾਰਤ ਪਾਕਿਸਤਾਨ ਦਾ ਬਾਰਡਰ ਦੀ ਤਰ੍ਹਾਂ ਬਣਾਤਾ। ਮੈਨੂੰ ਲੱਗਦਾ ਉੱਥੇ ਵੀ ਇੰਨੀਆਂ ਤਾਰਾਂ ਜਾਂ ਨਹੀਂ ਲੱਗੀਆਂ ਹੋਣਗੀਆਂ ਜਿਵੇਂ ਇੱਥੇ ਇਹਨਾਂ ਦੇ ਵੱਲੋਂ ਬੈਰੀਕੇਡਿੰਗ ਕੀਤੀ ਗਈ ਹੈ। 6 ਲੇਅਰ ਦੇ ਵਿੱਚ 15,000 ਫੋਰਸ ਖੜੀ ਹੈ।
ਬਿਲਕੁਲ, ਬਿਲਕੁਲ। ਇਹਨੂੰ ਅੰਗਰੇਜ਼ੀ ਚ ਕਹਿੰਦੇ cruelty, brutality, barbaric actions of the government. ਇਦਾਂ ਹੀ ਆਪਾਂ ਅੰਗਰੇਜ਼ਾਂ ਨੂੰ ਕਹਿੰਦੇ ਸੀ ਜੀ ਸਾਡੇ ਨਾਲ ਬੜਾ ਧੱਕਾ ਕਰਦੇ ਆ, ਇਦਾਂ ਹੀ ਕਿਸੇ ਵੇਲੇ ਮੁਗਲਾਂ ਦੇ ਨਾਲ ਕਹਿੰਦੇ ਸਾਡੇ ਨਾਲ ਜੀ ਜ਼ੁਲਮ ਅਨਿਆਏ ਕਰਦੇ ਨੇ। ਹੁਣ ਕੀ ਹੋ ਰਿਹਾ ਸਾਡੇ ਨਾਲ? ਜਦੋਂ ਸਾਡਾ ਪੰਜਾਬ ਚੋਂ ਅਨਾਜ ਜਾਣਾ ਵਾ, ਫੇਰ ਬਾਰਡਰ ਬੜੇ ਸੋਹਣੇ ਖੁੱਲੇ ਨੇ, ਤੇ ਜਦੋਂ ਅੱਜ ਅਸੀਂ ਜਾਣਾ ਵਾ, ਉਦੋਂ ਬਾਰਡਰ ਜਿਹੜੇ ਉਹ ਸੀਲ ਕਰ ਦਿੱਤੇ ਨੇ, ਜਿਹਦੀ ਕਿ ਸਖਤ ਤੋਂ ਸਖਤ ਸ਼ਬਦਾਂ ਦੇ ਵਿੱਚ ਨਿੰਦਿਆ ਕਰਨੀ ਚਾਹੀਦੀ। ਅੱਜ ਜਿਹੜੇ ਲੋਕ ਆ ਰਹੇ ਨੇ, ਇਹ ਕੋਈ ਪਾਕਿਸਤਾਨ ਤੋਂ ਆ ਰਹੇ ਨੇ, ਕੋਈ ਦੁਸ਼ਮਣ ਦੇਸ਼ ਤੋਂ ਆ ਰਹੇ ਨੇ? ਆਪਣੇ ਦੇਸ਼ ਦੇ ਲੋਕਾਂ ਦੇ ਉੱਤੇ ਇਦਾਂ ਦੇ ਡਰਾਉਣੇ ਹਥਿਆਰ ਖੜੇ ਕਰਕੇ ਫੌਜਾਂ ਤੇ ਪੈਰਾਮਿਲਟਰੀ ਫੋਰਸਸ ਨੂੰ ਉੱਥੇ ਤਾਇਨਾਤ ਕਰਨਾ, ਇਹਦੇ ਨਾਲੋਂ ਜ਼ਿਆਦਾ ਮਾੜੀ ਗੱਲ ਇਹਨਾਂ ਵਾਸਤੇ ਨਹੀਂ ਹੋ ਸਕਦੀ।
ਅੱਛਾ, ਤੁਸੀਂ ਖੁਦ ਰਾਜਨੀਤੀ ਦੇ ਵਿੱਚੋਂ, ਇੱਕ ਵੱਡਾ ਸਵਾਲ ਖੜਾ ਹੁੰਦਾ, ਕਿਸਾਨ ਕਹਿੰਦੇ MSP ਸਾਨੂੰ ਗਰੰਟੀ ਦਿਓ, ਪੱਕਾ ਕਲੀਅਰ ਕਰੋ, ਪਰ ਉਹ ਕਹਿੰਦੇ ਇੰਨਾ ਸੌਖਾ ਨਹੀਂ ਹੈਗਾ। ਤੁਸੀਂ ਕਿਵੇਂ ਦੇਖਦੇ ਹੋ ਜੋ ਸਰਕਾਰ ਬਿਆਨ ਦਿੰਦੀ ਹੈ, ਕਿ ਵਾਕਈ ਇਹ ਗੱਲ ਆ ਕਿ ਸੌਖਾ ਨਹੀਂ?
ਨਹੀਂ ਹੋ ਸਕਦਾ ਜੀ, ਸਭ ਕੁਝ ਹੋ ਸਕਦਾ। ਅੰਗਰੇਜ਼ੀ ਚੋਂ ਕੋਟ ਨਹੀਂ ਹੈਗਾ, "When there is a will, there is a way"? ਅੱਜ ਕਹਿੰਦੇ ਜੀ ਕਿਉਂ ਨਹੀਂ ਹੋ ਸਕਦਾ? ਦੇਖੋ, ਅਸੀਂ ਇੱਕ ਕਿਸਾਨ ਕੀ ਕਹਿੰਦੇ ਨੇ ਕਿ MSP ਕਾਨੂੰਨ ਬਣਾ ਦਿਓ, ਜਿੰਨਾ ਤੁਸੀਂ ਖਰੀਦਣਾ ਚਾਹੁੰਦੇ ਤੁਸੀਂ ਖਰੀਦ ਲਓ, ਸਾਡਾ ਸ਼ੋਸ਼ਣ ਨਾ ਹੋਵੇ ਪ੍ਰਾਈਵੇਟ ਸੈਕਟਰ ਦੇ ਵਿੱਚ। ਅੱਜ ਕੀ ਹੁੰਦਾ ਵਾ ਕਿ ਜਿੰਨਾ ਸਰਕਾਰ ਕਹਿੰਦੀ ਕਿ ਅਸੀਂ ਇੰਨਾ ਖਰੀਦਣਾ ਸੀ, ਕਣਕ ਝੋਨਾ ਲੈ ਲਿਆ ਵਾ, ਹੁਣ ਤੁਸੀਂ ਆਪਣਾ ਪ੍ਰਾਈਵੇਟਲੀ, ਜਦੋਂ ਪ੍ਰਾਈਵੇਟਲੀ ਵੇਚਦੇ ਨੇ ਉਦੋਂ ਅੰਗਰੇਜ਼ੀ ਚ ਕਹਿੰਦੇ ਨੇ ਡਿਸਟ੍ਰੈਸ ਸੇਲ। ਕੋਈ ਆੜਤੀਆ, ਕੋਈ ਸ਼ੈਲਰ ਵਾਲਾ, ਕੋਈ ਵਪਾਰੀ ਇਹਨਾਂ ਨੂੰ 300 ਰੁਪਇਆ ਕੁਇੰਟਲ ਘੱਟ ਦੇ ਰਿਹਾ, ਕੋਈ 200 ਘੱਟ ਦੇ ਰਿਹਾ। ਪੰਜਾਬ ਦੇ ਵਿੱਚ ਤਾਂ ਫਿਰ ਵੀ ਇੰਨਾ ਵਾ, ਪਰ ਦੇਸ਼ ਬਾਕੀ ਤੇ ਯੂਪੀ ਤੋਂ ਪਰਲੇ ਪਾਸੇ ਟੱਪ ਜਾਓ, ਉਹਨਾਂ ਨੂੰ 40-50 ਪੈਸੇ MSP ਦਾ ਰੇਟ ਮਿਲਦਾ ਜੀ। ਇਹ ਕੀ ਗਲਤ ਨਹੀਂਗਾ? ਉਹ ਕਹਿੰਦੇ ਕਾਨੂੰਨ ਬਣਾ ਦਿਓ, ਜਿੰਨਾ ਤੁਸੀਂ ਲੈਣਾ ਲੈ ਲਓ। ਉਹਨਾਂ ਤੋਂ ਇਹ ਥੋੜੋ ਕਹਿੰਦੇ ਸਾਰਾ 100% ਹੀ ਸਾਡਾ ਤੁਸੀਂ ਚੱਕਣਾ ਜੀ, ਤੁਸੀਂ ਚੱਕ ਲਓ, ਜਿਹੜਾ ਬਕਾਇਆ ਹੋ ਜੀ ਸਾਡਾ ਸ਼ੋਸ਼ਣ ਨਾ ਹੋਵੇ। ਇਹਦੇ 'ਚ ਕੋਈ ਮਾੜੀ ਗੱਲ ਨਹੀਂ ਹੈ।
ਜੀ, ਤਾਂ ਬਹੁਤ ਬਹੁਤ ਸ਼ੁਕਰੀਆ। ਤਾਂ ਸੁਖਪਾਲ ਸਿੰਘ ਖਹਿਰਾ ਅੱਜ ਕਿਸਾਨਾਂ ਦੀ ਹਮਾਇਤ ਕਰਨ ਦੇ ਲਈ ਪਹੁੰਚੇ ਨੇ। ਤਾਂ ਅਸੀਂ ਸ਼ੰਭੂ ਬੈਰੀਅਰ ਦੇ ਉੱਤੇ ਹਾਂ, ਤੁਸੀਂ ਦੇਖ ਸਕਦੇ ਹੋ ਕਿ ਕਿਸਾਨ ਵੀ ਉਹਨਾਂ ਦਾ ਪੂਰਾ ਜਿਹੜਾ ਸਵਾਗਤ ਕਰ ਰਹੇ ਨੇ, ਚਾਹੇ ਉਹ ਇੱਕ ਕਾਂਗਰਸੀ ਲੀਡਰ ਨੇ, ਰਾਜਨੀਤਿਕ ਆਗੂ ਨੇ, ਪਰ ਉਹ ਕਹਿੰਦੇ ਫਿਰ ਵੀ ਮੈਂ ਜਿਹੜਾ ਇਹਨਾਂ ਕਿਸਾਨਾਂ ਦੇ ਹਮੇਸ਼ਾ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾਂਗਾ, ਖੜਾ ਸੀ ਤੇ ਖੜਾ ਰਹਾਂਗਾ। ਕੈਮਰਾ ਪਰਸਨ ਮਲਕੀਤ ਸਿੰਘ ਦੇ ਨਾਲ ਰਾਜਦੀਪ ਸਿੰਘ ਭੁੱਲਰ ਦਾ।